ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਜਿਹੜੀ ਤੁਹਾਨੂੰ ਕਲੈਕਸ਼ਨ ਦਿਖਾਣੀ ਹੈ ਜੀ, ਬਹੁਤ ਸੋਹਣੇ ਜਿਹੇ ਸੂਟ ਨੇ। ਇਹਨਾਂ ਨੂੰ ਤੁਸੀਂ ਧੋਈ ਜਾਓ, ਪਾਈ ਜਾਓ, ਉਹ ਕੰਮ ਹੋ ਰਿਹਾ ਇਹਨਾਂ ਸੂਟਾਂ ਦਾ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਤੇ ਕਿਸੇ 'ਚ ਹਲਕਾ ਜਿਹਾ ਮਿਕਸ ਜਿਹਾ ਸਟੱਫ ਵੀ ਰਹੇਗਾ ਅੱਜ ਦੀ ਵੀਡੀਓ ਦੇ ਵਿੱਚ। ਤੇ ਤੁਹਾਨੂੰ ਸਿੰਗਲ ਸੂਟ ਨਹੀਂ ਮਿਲੇਗਾ ਕਿਸੇ ਨੂੰ ਵੀ ਅੱਜ ਦੀ ਵੀਡੀਓ ਦੇ ਵਿੱਚ, ਦੋ ਸੂਟ ਮਿਲਣਗੇ। ਦੋ ਸੂਟ ਤੁਹਾਨੂੰ 1200 ਦੇ ਮਿਲਣਗੇ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਦੋ ਸੂਟ ਤੁਹਾਨੂੰ 1200 ਦੇ ਮਿਲਣਗੇ ਜੀ। ਬਹੁਤ ਘੱਟ ਪ੍ਰਾਈਸ ਤੇ ਬਹੁਤ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ, ਕਿਉਂਕਿ ਮੈਸੇਜ ਆਉਂਦੇ ਸੀਗੇ ਕਿ ਸਾਨੂੰ ਕੋਈ 400-500 ਵਾਲਾ ਸੂਟ ਦਿਖਾਓ। 400-500 ਦਾ ਕੋਈ ਸੂਟ ਨਹੀਂ ਆਉਂਦਾ ਜੀ, ਮੇਰੇ ਕੋਲ ਤਾਂ ਨਹੀਂ ਆਉਂਦਾ। ਮੈਂ ਤੁਹਾਨੂੰ ਇੰਨਾ ਸਿੰਥੈਟਿਕ ਵੀ ਨਹੀਂ ਦੇਣਾ ਚਾਹੁੰਦੀ ਕਿ ਤੁਸੀਂ ਠੰਡ ਦੇ ਮੌਸਮ 'ਚ ਸੂਟ ਪਾਓ ਤੇ ਤੁਹਾਨੂੰ ਉਹ ਠੰਡਾ ਠੰਡਾ ਫੀਲ ਕਰਾਵੇ। ਕੁਛ ਵੀ ਇੱਦਾਂ ਦਾ ਕਲੈਕਸ਼ਨ ਮੈਂ ਨਹੀਂ ਲੈ ਕੇ ਆਉਣਾ ਚਾਹੁੰਦੀ, ਕਿਉਂਕਿ ਮੈਂ ਔਨਲਾਈਨ ਦੇਣਾ ਹੁੰਦਾ। ਤੁਹਾਡਾ ਫੀਡਬੈਕ ਮੇਰੇ ਕੋਲ ਬੈਡ ਆਵੇ ਤਾਂ ਮੈਨੂੰ ਉਹ ਵੀ ਪਸੰਦ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਆ। 1200 ਦੇ ਦੋ ਸੂਟ ਰਹਿਣਗੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਸੂਟ ਦਿਖਾਣੇ ਫਰਸਟ, ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ ਆ, ਕੋਈ ਬੂਰ ਨਹੀਂ ਆਣਾ ਜੀ ਸਟੱਫ ਦੇ ਉੱਪਰ, ਬਸ ਧੋਈ ਜਾਓ, ਪਾਈ ਜਾਓ, ਕੋਈ ਕਲਰ ਨਹੀਂ ਫੇਂਟ ਹੋਣਾ ਹੈਗਾ। ਸਟੱਫ ਕਾਫੀ ਅੱਛਾ ਹੈ। 1200 ਦੇ ਦੋ ਸੂਟ ਮਿਲਣਗੇ, ਕਿਉਂਕਿ ਜੇ ਅਸੀਂ ਸਿੰਗਲ ਸੂਟ ਦੀ ਪੈਕਿੰਗ ਲੱਗੇ ਕਰਨ ਤਾਂ ਜਿਹੜੇ ਲਿਫਾਫੇ 'ਚ ਅਸੀਂ ਪੈਕ ਕਰਦੇ ਹਾਂ, ਘੱਟ ਤੋਂ ਘੱਟ ਸਾਨੂੰ ਉਹ ਤਕਰੀਬਨ 12-13 ਰੁਪਈਏ ਦਾ ਤਾਂ ਪੋਲੀ ਬੈਗ ਹੀ ਪੈ ਜਾਂਦਾ ਜੀ। ਠੀਕ ਹੈ, ਫਿਰ ਉੱਪਰੋਂ ਅਸੀਂ ਡਿਸਕਾਊਂਟ ਦੇ ਰਹੇ ਹਾਂ ਇਹਨਾਂ ਸੂਟਾਂ ਦੇ ਵਿੱਚੋਂ, ਕੱਢਣ ਪਾਉਣ ਲਈ ਕੁਝ ਖਾਸ ਹੁੰਦਾ ਨਹੀਂ ਹੈਗਾ, ਤਾਂ ਕਰਕੇ ਅਸੀਂ ਤੁਹਾਨੂੰ ਦੇ ਰਹੇ ਹਾਂ ਇਹ 1200 ਦੇ ਦੋ ਸੂਟ। ਠੀਕ ਹੈ ਜੀ, ਕਲਰ ਸੇਮ ਦੇ ਵਿੱਚ ਕਰੀਮ ਕਲਰ ਹੈ, ਬਹੁਤ ਪਿਆਰੀ ਕਲੈਕਸ਼ਨ ਹੈ। ਠੀਕ ਹੈ, ਨਾ ਕੋਈ ਬੂਰ ਆਉਣਾ ਜੀ ਇਹਨਾਂ ਦੇ ਉੱਪਰ, ਠੀਕ ਕੱਪੜਾ, ਕੋਈ ਲਾਈਨਿੰਗ ਦੀ ਵੀ ਜ਼ਰੂਰਤ ਨਹੀਂ ਹੈਗੀ। ਕਲਰ ਆਪਸ਼ਨ ਦਿਖਾਉਂਦੇ ਆ ਤੁਹਾਨੂੰ। ਇਹ ਵੀ ਨਹੀਂ ਹੈਗਾ ਵੀ ਇਹ ਬਹੁਤ ਸਿੰਥੈਟਿਕ ਕੱਪੜੇ ਤੁਹਾਡੇ ਪੈਣੇ ਵੀ ਨਹੀਂ। ਇਹ ਜਿਹੜੇ ਇਹ ਵਾਲੇ ਸੂਟ ਹੈ, ਇਹ ਅਲਪਾਈਨ ਦੇ ਆ ਜੀ। ਅਲਪਾਈਨ ਸਟੱਫ ਤੁਹਾਨੂੰ ਪਤਾ ਹੀ ਹੋਏਗਾ, ਉੱਪਰੋਂ ਬ੍ਰਾਂਡ ਵੀ AK ਆ। ਇਹ ਵੀ ਨਹੀਂ ਹੈਗਾ ਕਿ ਤੁਹਾਨੂੰ ਨਾਨ ਬ੍ਰਾਂਡ ਦੇ ਰਹੇ ਆ, AK brand ਦੇ ਦੇ ਰਹੇ ਆ ਜੀ। ਠੀਕ ਹੈ, AK tax ਦੇ ਵਿੱਚ ਤੁਸੀਂ ਮੇਰੇ ਬਹੁਤ ਸਾਰੇ ਸੂਟ ਦੇਖਦੇ ਹੋ ਤੇ ਇਹ ਦੇ ਰਹੇ ਹਾਂ ਅਸੀਂ ਤੁਹਾਨੂੰ SK brand ਦੇ ਉੱਪਰ। ਇਹ ਆਲ ਓਵਰ ਸੂਟ ਨੇ ਸਾਰੇ। ਜਿਹੜਾ ਸੂਟ ਮੈਚਿੰਗ ਹੋਇਆ ਮੈਂ ਤੁਹਾਨੂੰ ਉਹ ਵੀ ਦਿਖਾ ਦਾਂਗੀ। ਬਸ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਹੀ ਕਰਨਾ ਸਾਰਿਆਂ ਤੱਕ ਵੀ ਸਾਨੂੰ ਸਸਤੇ ਸੂਟ ਮਿਲ ਰਹੇ ਆ। ਮਤਲਬ ਕਿ ਤੁਹਾਨੂੰ ਕੋਸਟ ਕਰੇਗਾ ਇਹ ਸੂਟ, ਜੇ ਤੁਸੀਂ ਵਿਦ ਸ਼ਿਪਿੰਗ ਦੇ ਚਾਰਜੇਸ ਵੀ ਪਾਉਂਦੇ ਹੋ ਤਾਂ 660-70 ਰੁਪਏ ਕੋਸਟ ਕਰੇਗਾ। ਠੀਕ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ 600 ਦਾ ਕੀ ਆਂਦਾ ਹੈ। ਹੁਣ ਤੁਸੀਂ ਦੋ ਜਣਿਆਂ ਨੇ ਇਕੱਠੇ ਹੋ ਕੇ ਮੰਗਵਾਉਣੇ ਆ ਜਾਂ ਸਿੰਗਲ ਪਰਸਨ ਨੇ ਦੋ ਤਿੰਨ ਚਾਰ ਸੂਟ ਲੈਣੇ ਆ ਤਾਂ ਲੈ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਮੈਂ ਤੁਹਾਨੂੰ ਦੇ ਰਹੀ ਹਾਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਬਹੁਤ ਘੱਟ ਰੇਟ ਤੇ।
ਜਿਹੜਾ ਇਹੀ ਸੂਟ ਆ, ਇਹਦੇ ਵਿੱਚ ਮੈਂ ਤੁਹਾਨੂੰ ਤਕਰੀਬਨ ਤਿੰਨ ਤੋਂ ਚਾਰ ਕਲਰ ਦਿੱਤੇ ਆ। ਇਹ ਗ੍ਰੇ ਸਟੋਨ ਤੇ ਆ, ਇਹ ਨੀਚੇ ਵਾਲਾ ਥੋੜਾ ਜਿਹਾ ਬੇਜ ਸਟੋਨ ਤੇ ਆ ਗਿਆ ਤੇ ਇੱਕ ਕਲਰ ਤੁਹਾਨੂੰ ਇਹ 'ਚ ਸਕਾਈ ਕਲਰ ਦੇਤਾ ਜੀ। ਇਹ ਤਿੰਨ ਕਲਰ ਨੇ ਸੇਮ ਪ੍ਰਿੰਟ ਦੇ ਉੱਪਰ, ਆਲ ਓਵਰ ਸੂਟ ਆ। ਪ੍ਰੋਪਰ SK brand ਦੇ ਨਾਲ ਤੁਹਾਨੂੰ ਕੰਨੀ ਤੇ ਸਟੈਂਪ ਮਿਲੇਗੀ। ਬ੍ਰਾਂਡਡ ਪੀਸ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਹੋਣਗੇ ਜੀ ਆਪਣੇ ਘਰ 'ਚ ਬਜ਼ੁਰਗ, ਠੀਕ ਹੈ। ਪ੍ਰਿੰਟ ਉਹਨਾਂ ਦੇ ਪਾਣੇ ਵਾਲੇ ਆ, ਕੱਪੜਾ ਉਹਨਾਂ ਦੇ ਪਾਣੇ ਵਾਲਾ, ਕਿਉਂਕਿ ਬਹੁਤ ਸੋਹਣਾ ਕੱਪੜਾ ਹੈ, ਬਹੁਤ ਸੌਫਟ ਕੱਪੜਾ ਹੈ। ਕੱਪੜਾ ਹੀ ਬਹੁਤ ਜ਼ਿਆਦਾ ਸੌਫਟ ਹੈ ਤੇ ਨਿੱਘਾ ਹੈ। ਸਭ ਤੋਂ ਮੇਨ ਗੱਲ, ਕੱਪੜਾ ਨਿੱਘਾ ਹੈ ਜੀ, ਠੀਕ ਹੈ। ਕਲਰ ਵੀ ਬਹੁਤ ਪਿਆਰੇ ਪਿਆਰੇ ਜਿਹੇ ਆ। ਕਲਰ ਦੇਖੋ ਕਿੰਨੇ ਸੋਹਣੇ ਆ। 1200 ਦੇ ਦੋ ਸੂਟ ਮਿਲਣਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਸਾਰੇ ਸੂਟਾਂ ਦੇ ਤੁਹਾਨੂੰ ਦੋ ਸੂਟਾਂ ਦੇ ਸ਼ਿਪਿੰਗ ਚਾਰਜੇਸ 120 ਰੁਪਈਆ ਪੇ ਕਰਨਾ ਪਏਗਾ। ਮੈਂ ਵੀਡੀਓ 'ਚ ਹੀ ਦੱਸ ਦਿੰਦੀ ਹਾਂ, ਮਤਲਬ ਕਿ 1320 ਰੁਪਇਆ ਤੁਹਾਨੂੰ ਵਿਦ ਸ਼ਿਪਿੰਗ ਦੋ ਸੂਟ ਪੈ ਰਹੇ ਆ। 1320 ਦੇ ਦੋ ਸੂਟ ਵਿਦ ਸ਼ਿਪਿੰਗ। ਕਲਰ ਦੇਖੋ, ਡਿਜ਼ਾਈਨ ਦੇਖੋ, ਸਟੱਫ ਜਦੋਂ ਤੁਹਾਡੇ ਕੋਲ ਗਿਆ ਤੁਹਾਨੂੰ ਉਸ ਟਾਈਮ ਪਤਾ ਲੱਗੇਗਾ ਜੀ। ਪ੍ਰੋਪਰ ਸਟੈਂਪ ਦੇ ਨਾਲ 620 ਦੇ ਵਿੱਚ ਈਜ਼ੀਲੀ ਸੂਟ 900, 1000 ਰੁਪਇਆ ਈਜ਼ੀਲੀ ਸ਼ੋਰੂਮਾਂ ਤੇ ਸੇਲ ਹੁੰਦਾ, ਕਿਉਂਕਿ ਉਹ ਸ਼ੋਰੂਮ ਨੇ ਜੀ, ਤਾਂ ਕਰਕੇ। ਮੈਂ ਵੀ ਸ਼ੋਰੂਮ ਬਣਾ ਰਹੀ ਹਾਂ, ਮੇਰੇ ਸ਼ੋਰੂਮ ਤੇ ਤੁਹਾਨੂੰ ਇਹੀ ਰੇਟ ਮਿਲਣਗੇ, ਠੀਕ ਹੈ, ਜਿਹੜੇ ਮੈਂ ਤੁਹਾਨੂੰ ਆਪਣੀ ਸ਼ਾਪ ਤੇ ਦੇ ਰਹੀ ਹਾਂ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਜੀ। ਦੇਖੋ ਜੀ, ਇਹ ਹੈਗੇ ਨੇ ਸਾਰੇ ਕਲਰ। ਇੱਕ ਤੁਸੀਂ ਬਰੀਕ ਪ੍ਰਿੰਟ 'ਚ ਕਹਿ ਸਕਦੇ ਹੋ ਜਾਂ ਫਿਰ ਬਜ਼ੁਰਗਾਂ ਦੇ ਸਟਾਈਲ 'ਚ ਕਹਿ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਸਾਰੀ ਉਹ। ਤੇ ਪ੍ਰਾਈਸ ਹੈਗੇ ਆ ਜੀ, ਤੁਹਾਨੂੰ ਵਿਦ ਸ਼ਿਪਿੰਗ ਇਹ ਦੱਸਦੇ ਆ, ਚਲੋ 1200 ਦੇ ਦੋ ਵੀ ਕਿਹਾ, 1320 ਰੁਪਏ ਦੇ ਦੋ ਸੂਟ ਵਿਦ ਸ਼ਿਪਿੰਗ ਪੰਜਾਬ ਦੇ ਵਿੱਚ, ਠੀਕ ਹੈ। ਜਿਨ੍ਹਾਂ ਨੇ ਦੋ ਆ ਕੇ ਲੈ ਕੇ ਜਾਣੇ ਆ ਸਾਡੇ ਕੋਲੋਂ ਫੋਟੋ ਦਿਖਾ ਕੇ, ਤੇ ਉਹਨਾਂ ਵਾਸਤੇ 1200 ਦੇ ਹੀ ਆ। ਜਿਨ੍ਹਾਂ ਨੇ ਸਾਤੋਂ ਸ਼ਿਪਮੈਂਟ ਕਰਾਣੀ ਆ ਜੀ, ਉਹਨਾਂ ਨੂੰ ਹੈਗੇ ਨੇ 1320 ਰੁਪਏ ਦੇ ਇਹ ਵਾਲੇ ਸੂਟ। ਕਲਰ ਪ੍ਰਿੰਟ ਬਹੁਤ ਸੋਹਣੇ ਸੋਹਣੇ ਆ। ਨੈਕਸਟ ਆ ਜਾਓ ਜੀ, SK brand ਦਾ ਸੂਟ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। SK brand, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਸੂਟ ਹੈ ਇਹ। ਤੁਹਾਡੇ ਪਾਸ ਵੈਸੇ ਤਾਂ ਵਿੰਟਰ ਕਲੈਕਸ਼ਨ 'ਚ ਸ਼ਾਲ ਵਗੈਰਾ ਹੀ ਚੱਲ ਜਾਂਦੇ ਆ, ਕਿਉਂਕਿ ਘਰ ਪਾਉਣ ਵਾਲੀਆਂ ਆਈਟਮਾਂ ਨੇ ਇਹ, ਡੇਲੀ ਯੂਜ਼ ਵਾਸਤੇ ਸੂਟ ਨੇ ਜੀ। ਪ੍ਰੋਪਰ ਬ੍ਰਾਂਡ ਸਟੈਂਪ ਦੇ ਨਾਲ ਰਹੇਗਾ, ਠੀਕ ਹੈ। ਸੇਮ ਦੇ ਵਿੱਚ ਕਲਰ ਗ੍ਰੇ ਆ, ਨੀਚੇ ਵਾਲਾ ਮਹਿੰਦੀ ਆ ਤੇ ਇੱਕ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਸ਼ੇਡ ਮਿਲ ਜਾਏਗਾ ਜੀ।
ਕਲਰ ਤਿੰਨ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਇਹ ਫਿਰ ਤੋਂ ਬਰੀਕ ਪ੍ਰਿੰਟ ਦਿਖਾਉਂਦੇ ਆ ਅੱਜ ਦੀ ਵੀਡੀਓ 'ਚ। ਤੁਸੀਂ ਐਂ ਕਹਿ ਸਕਦੇ ਹੋ ਵੀ ਜੇ ਤੁਹਾਡੇ ਘਰ 'ਚ ਬਜ਼ੁਰਗ ਹੈਗੇ ਨੇ, ਮਾਤਾਵਾਂ, ਦਾਦੀਆਂ, ਨਾਨੀਆਂ, ਤਾਂ ਉਹਨਾਂ ਦਾ ਤਾਂ ਲੱਕ ਲੱਗ ਗਿਆ। ਬਹੁਤ ਘੱਟ ਪ੍ਰਾਈਸ 'ਚ ਅਸੀਂ ਤੁਹਾਨੂੰ ਇਹ ਵਾਲੇ ਸੂਟ ਦੇ ਰਹੇ ਹਾਂ, ਕਿਉਂਕਿ ਸਿਆਣੇ ਸਰੀਰ 'ਚ ਥੋੜ੍ਹਾ ਜਿਹਾ ਸਕਿਨ ਵਗੈਰਾ ਦਾ ਵੀ ਹੁੰਦਾ ਤੇ ਸੌਫਟ ਜਿਹੇ ਕੱਪੜੇ ਪੈਂਦੇ ਆ, ਇਹ ਉਹਨਾਂ ਵਾਸਤੇ ਬਹੁਤ ਸੋਹਣੇ ਸੂਟ ਨੇ ਜੀ। ਸਟਿਚ ਕਰਵਾਓ ਤੇ ਪਾਓ, ਜਿੰਨਾ ਮਰਜ਼ੀ ਰਜਾਈਆਂ 'ਚ ਬੈਠੇ ਰਹਿਣ, ਕਿਉਂਕਿ ਰਜਾਈ 'ਚ ਬੈਠਣ ਨਾਲ ਜ਼ਿਆਦਾਤਰ ਸਟੱਫ ਦੇ ਉੱਪਰ ਬੂਰ ਆ ਜਾਂਦਾ, ਬਟ ਇਹਨਾਂ ਤੇ ਨਹੀਂ ਆਏਗਾ। ਅਲਪਾਈਨ ਆ ਜੀ ਪਿਓਰ ਦੀ। ਜੇ ਤੁਸੀਂ ਪਾਰਸਲ ਕਰਵਾਉਣਾ ਸਾਤੋਂ, ਕੋਰੀਅਰ ਕਰਵਾਉਣੇ ਆ, ਤਾਂ ਤੁਹਾਨੂੰ 1320 ਰੁਪਏ ਪੇ ਕਰਨਾ ਪਏਗਾ। ਜੇ ਤੁਸੀਂ ਸਾਤੋਂ ਸ਼ਾਪ ਤੋਂ ਆ ਕੇ ਫੋਟੋ ਦਿਖਾ ਕੇ ਲੈ ਕੇ ਜਾਣੇ ਆ, ਤਾਂ ਤੁਹਾਨੂੰ ਸੂਟ ਕੋਸਟ ਕਰਨਗੇ ਜੀ ਇਹ 1200 ਦੇ ਦੋ ਸੂਟ। ਦੋ ਸੂਟਾਂ ਦਾ ਪ੍ਰਾਈਸ ਦੇ ਰਹੀ ਹਾਂ। ਸਟੱਫ ਇੰਨਾ ਕੁ ਸੌਫਟ ਹੈ ਨਾ, ਇੰਨਾ ਗਰਮ ਸੂਟ ਹੈ ਨਾ, ਪੁੱਛੋ ਹੀ ਨਾ ਜੀ। ਉਹ ਜਦੋਂ ਤੁਹਾਡੇ ਪਾਸ ਇਹ ਵਾਲਾ ਸਟੱਫ ਜਾਏਗਾ, ਤੁਹਾਨੂੰ ਫੇਰ ਫੀਲ ਹੋਏਗਾ ਕਿ ਵਾਕਈ ਸੂਟ ਹੈ ਇਹ 1000-1200 ਦਾ ਸੂਟ ਹੈ। ਸਟੱਫ ਹੀ ਬਹੁਤ ਸੋਹਣਾ ਹੈ। ਏਕੇ ਦਾ ਬ੍ਰਾਂਡ ਰਹੇਗਾ ਜੀ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਦੇਖੋ, ਬਹੁਤ ਸੋਹਣਾ ਸਟੱਫ ਹੈ, ਤੁਹਾਨੂੰ ਬਹੁਤ ਘੱਟ ਰੇਟ ਤੇ ਮਿਲ ਰਿਹਾ ਜੀ ਇਹ ਵਾਲਾ ਸੂਟ, ਤੁਸੀਂ ਲੈ ਸਕਦੇ ਹੋ। ਠੀਕ ਹੈ, ਤੇ ਪ੍ਰਾਈਸ ਹੈਗਾ ਇਹ, ਜੇ ਤੁਸੀਂ ਪਾਰਸਲ ਕਰਾਉਣਾ 1320 ਰੁਪਈਆ, ਸ਼ਾਪ ਤੋਂ ਆ ਕੇ ਲੈ ਕੇ ਜਾਣੇ ਆ ਫੋਟੋ ਦਿਖਾ ਕੇ, ਕਿਉਂਕਿ ਵੈਸੇ ਤਾਂ ਜੇ ਤੁਸੀਂ ਕਹੋਗੇ ਜੀ ਤੁਸੀਂ ਵੀਡੀਓ 'ਚ ਪਾਏ ਸੀਗੇ ਜੀ 600 ਦੇ, ਮਤਲਬ ਕਿ 1200 ਦੇ ਦੋ ਸੂਟ, ਤਾਂ ਫਿਰ ਤਾਂ ਨਹੀਂ ਤੁਹਾਨੂੰ ਮਿਲਣ ਲੱਗੇ। ਜੇ ਤੁਸੀਂ ਫੋਟੋ ਨਾਲ ਦੀ ਨਾਲ ਬੁਕਿੰਗ ਕਰਾ ਕੇ ਸ਼ਾਪ ਤੇ ਆ ਸਕਦੇ ਹੋ, ਪੇਮੈਂਟ ਕਰਵਾ ਦਿਓ ਐਡਵਾਂਸ ਦੇ ਵਿੱਚ, ਸ਼ਾਪ ਤੋਂ ਆ ਕੇ ਚੱਕ ਕੇ ਲੈ ਜਾਓ, ਤਾਂ ਤੁਹਾਡੇ ਸੂਟ ਸਾਡੇ ਪਾਸ ਬੁੱਕ ਹੋ ਜਾਣਗੇ। ਠੀਕ ਹੈ ਜੀ। ਤੇ ਇਹ ਵੀ ਸੂਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਆ। 5-5 ਮੀਟਰ ਦੀ ਕੱਟ ਆ। ਠੀਕ ਹੈ, 5 ਮੀਟਰ ਰਹੇਗੀ ਜੀ ਪੂਰੀ ਕੱਟ। ਐਸਕੇ ਬ੍ਰਾਂਡ ਆ, ਬਹੁਤ ਸੋਹਣਾ ਜਿਹਾ ਸਟੱਫ ਹੈ। ਇਹਦੇ ਵਿੱਚ ਤੁਹਾਨੂੰ ਸਿੰਗਲ ਸੂਟ ਹੀ ਮਿਲੇਗਾ। ਠੀਕ ਹੈ, ਇਹ ਚ ਸਿੰਗਲ ਆ ਜੀ ਕਲਰ। ਹੁਣ ਆ ਦੇਖੋ, ਪਹਿਲਾਂ ਤਾਂ ਕਲਰ ਦੇਖ ਲਓ, ਉੱਪਰੋਂ ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬਰੀਕ ਪ੍ਰਿੰਟ ਬਿਲਕੁਲ। ਇਹ ਦੇਖੋ, ਮੈਂ ਤੁਹਾਨੂੰ ਇੱਕ ਦਿਖਾਨੀ ਹੈ। ਇਹਦੇ ਵਿੱਚ ਕਈਆਂ ਕੋਲ ਜਦੋਂ ਸੂਟ ਚਲੇ ਜਾਂਦੇ ਨਾ, ਕਹਿ ਦਿੰਦੇ ਕਾਣ ਹੈ।
ਇਹ ਅਸੀਂ ਲਾਸਟ ਪੀਸ ਕੱਟਿਆ ਹੁਣ ਥਾਨ ਦੇ ਵਿੱਚੋਂ। ਤੁਸੀਂ ਸੂਟ ਨੂੰ ਜਦੋਂ ਮਿਣੋਗੇ ਤਾਂ ਇਸ ਸਾਈਡ ਤੋਂ ਮਿਣਨਾ ਹੈ, ਠੀਕ ਹੈ। ਕਾਣ ਤੁਹਾਡੀ ਇੱਦਾਂ ਅਸੀਂ ਕੱਢਣ ਨੂੰ ਕੱਢ ਸਕਦੇ ਸੀਗੇ ਵੀ ਕਦੋਂ ਕੱਲ੍ਹ ਨੂੰ ਵੀਡੀਓ 'ਚ ਦਿਖਾਉਣਾ ਹੈ। ਇਹ ਸੂਟ ਮੈਂ ਤਾਂ ਰੱਖਿਆ ਸੀਗਾ ਕਿ ਮੈਂ ਵੀਡੀਓ 'ਚ ਸਮਝਾ ਸਕਾਂ। ਇਹ ਐਦਾਂ ਜੇ ਸੂਟ ਜੇ ਆਪਾਂ ਉਰੇ ਤੋਂ ਖਿੱਚਦੇ ਹਾਂ ਤਾਂ ਇਹ 'ਚ ਕੋਈ ਕਾਣ ਨਹੀਂ ਹੈਗੀ, ਜੇ ਆਪਾਂ ਕੰਨੀ ਬਰਾਬਰ ਰੱਖਦੇ ਹਾਂ। ਇਹ ਸੂਟ ਐਕਸਟਰਾ ਜਦੋਂ ਨੀਚੇ ਨਾ ਉਸ ਤੇ ਰੋਲ ਤੇ ਚੜਿਆ ਹੋਇਆ ਹੁੰਦਾ ਤਾਂ ਫਿਰ ਇਹ ਐਕਸਟਰਾ ਹੁੰਦਾ। ਤੁਸੀਂ ਇਹਨੂੰ ਕੱਟ ਦਿਓ ਤੇ ਜੇ ਤੁਸੀਂ 5 ਮੀਟਰ ਮਿਣਨਾ ਤਾਂ ਜਿਹੜੀ ਸਾਈਡ ਛੋਟੀ ਆ ਉਧਰੋਂ ਤੁਹਾਨੂੰ ਪ੍ਰੋਪਰ 5 ਮੀਟਰ ਸੂਟ ਮਿਲੇਗਾ ਸਾਡੇ ਕੋਲੋਂ, ਠੀਕ ਹੈ ਜੀ। ਇਹ ਮੈਂ ਕੱਟਣ ਨੂੰ ਕੱਟ ਸਕਦੀ ਸੀਗੀ, ਇਹ ਜਸਟ ਇੱਕ ਮੈਂ ਤੁਹਾਨੂੰ ਸਮਝਾਉਣ ਕਰਕੇ ਰੱਖਿਆ ਜੀ, ਕਿਉਂਕਿ ਇਸ ਸਾਈਡ ਤੋਂ ਅਸੀਂ ਸੂਟ ਕਟਿੰਗ ਕਰਕੇ ਇਹ ਸ਼ਾਪ ਤੋਂ ਹੀ ਸੇਲ ਹੋ ਗਏ ਸੀ। ਇਹ ਨੀਚੇ ਵਾਲਾ ਪਾਰਟ ਮੈਂ ਤੁਹਾਨੂੰ ਤਾਂ ਹੀ ਵਾਰ-ਵਾਰ ਦਿਖਾ ਰਹੀ ਹਾਂ ਕਿ ਇਹਨੂੰ ਤੁਸੀਂ ਕਾਣ ਨਾ ਕਿਹਾ ਕਰੋ, ਸਾਰੇ ਸੂਟ 'ਚ ਕਾਣ ਨਹੀਂ ਹੈਗੀ। ਜੇ ਤੁਸੀਂ ਇਹਨੂੰ ਇਦਾਂ ਬਰਾਬਰ ਕਰਕੇ ਦੇਖੋ ਜੀ, ਹੁਣ ਇਹ 'ਚ ਕੋਈ ਕਾਣ ਨਹੀਂ। ਜੇ ਆਪਾਂ ਇਹਨੂੰ ਖਿੱਚਦੇ ਹਾਂ ਪ੍ਰੋਪਰ ਤੇ ਇਹ 'ਚ ਕਾਣ ਆਉਣੀ ਚਾਹੀਦੀ ਸੀਗੀ, ਠੀਕ ਹੈ। ਇਹ ਐਕਸਟਰਾ ਕੱਪੜਾ ਹੈ, ਇਹਨੂੰ ਤੁਸੀਂ ਉਰੇ ਤੋਂ ਕਟਿੰਗ ਕਰ ਸਕਦੇ ਹੋ। ਤੇ 5 ਮੀਟਰ ਮਿਣਨਾ ਤਾਂ ਦੂਜੀ ਸਾਈਡ ਤੋਂ ਮਿਣੋ ਜਿੱਧਰ ਛੋਟੀ ਸਾਈਡ ਆ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ ਸੂਟ ਦੀ। ਤੇ ਨੈਕਸਟ ਦਿਖਾਉਂਦੇ ਆ, ਬਹੁਤ ਸੋਹਣੇ ਜਿਹੇ ਪ੍ਰਿੰਟ ਦੇ ਨਾਲ ਆ ਜੀ ਸੂਟ ਇਹ, ਠੀਕ ਹੈ। ਕਲਰ ਬਹੁਤ ਪਿਆਰਾ। ਜ਼ਿਆਦਾਤਰ ਸਟੱਫ ਅੱਜ ਦੀ ਵੀਡੀਓ ਚ ਅਲਪਾਈਨ ਆ ਤੇ ਕੁਛ ਇੱਕ ਸੂਟ ਮੈਂ ਤੁਹਾਨੂੰ ਪਸ਼ਮੀਨੇ ਦੇ ਪਿਓਰ ਦੇ ਦਿਖਾਏ ਆ। ਜੋ ਵੀ ਸੂਟ ਤੁਹਾਨੂੰ ਘੱਟ ਰੇਟ, ਬਹੁਤ ਜ਼ਿਆਦਾ ਘੱਟ ਰੇਟ ਹੈ ਜੀ ਇਹਨਾਂ ਸੂਟਾਂ ਦਾ। ਸਿੰਗਲ ਸੂਟ ਜੇ ਤੁਸੀਂ ਲੈਂਦੇ ਹੋ ਤਾਂ ਘੱਟ ਤੋਂ ਘੱਟ ਤੁਹਾਨੂੰ ਇਹ 700 ਤੋਂ ਸ਼ੁਰੂ ਹੋ ਕੇ ਇਹਦੇ ਵਿੱਚ 1000 ਤੱਕ ਦੀ ਆਈਟਮ ਆ ਜਿਹੜੀ ਮੈਂ ਪਾਈ ਹੋਈ ਆ, ਠੀਕ ਹੈ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਘਰ ਪਾਉਣ ਵਾਲੇ ਸੂਟ ਆ, ਹਰ ਇੱਕ ਦੇ ਕੰਮ ਆਉਣ ਵਾਲੇ ਸੂਟ ਨੇ। ਵੀਡੀਓ ਦੇਖਣ ਲਈ thank you so much, thank you.